ਦਲਜੀਤ ਸਿੰਘ ਰਾਣਾ ਦੇ ਡੀਆਈਜੀ ਬਣਨ ਤੋਂ ਬਾਅਦ ਪਿੰਡ ਪਹੁੰਚਣ ਤੇ ਇਲਾਕੇ ਦੇ ਲੋਕਾਂ ਵੱਲੋਂ ਕੀਤਾ ਗਿਆ ਭਰਵਾਂ ਸਵਾਗਤ। ਜੀ ਹਾਂ, ਦਲਜੀਤ ਸਿੰਘ ਰਾਣਾ ਦੇ ਡੀਆਈਜੀ ਬਣਨ ਤੋਂ ਬਾਅਦ ਅੱਜ ਪਿੰਡ ਪਹੁੰਚਣ ਤੇ ਇਲਾਕੇ ਦੇ ਲੋਕਾਂ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਜ਼ਿਕਰਯੋਗ ਹੈ ਕਿ USA Birmingham ਦੇ ਵਿੱਚ ਹੋਇਆ ਵਰਲਡ ਪੁਲਿਸ ਗੇਮਾਂ ਵਿੱਚ ਗੋਲਡ ਮੈਡਲ ਜਿੱਤ ਕੇ ਜਿੱਥੇ ਦੇਸ਼ ਦਾ ਨਾਮ ਰੋਸ਼ਨ ਕੀਤਾ ਹੈ, ਉੱਥੇ ਹੀ ਆਪਣੇ ਸੂਬੇ ਅਤੇ ਖਾਸ ਕਰਕੇ ਆਪਣੇ ਇਲਾਕੇ, ਜਿਸ ਨੂੰ ਪਿਛੜਾ ਇਲਾਕਾ ਕਿਹਾ ਜਾਂਦਾ ਹੈ, ਉਸ ਦਾ ਵੀ ਨਾਮ ਰੋਸ਼ਨ ਕੀਤਾ ਹੈ। ਜਿਸ ਤੋਂ ਬਾਅਦ ਸੂਬਾ ਸਰਕਾਰ ਵੱਲੋਂ ਉਹਨਾਂ ਨੂੰ ਤਰੱਕੀ ਦੇ ਕੇ ਡੀਆਈਜੀ ਬਣਾਇਆ ਗਿਆ ਤੇ ਅੱਜ ਉਹਨਾਂ ਦਾ ਪਿੰਡ ਪਹੁੰਚਣ ਤੇ ਇਲਾਕੇ ਦੇ ਲੋਕਾਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਇਲਾਕੇ ਦੇ ਲੋਕਾਂ ਨੇ ਕਿਹਾ ਕਿ ਉਹਨਾਂ ਨੂੰ ਇਸ ਗੱਲ ਦਾ ਮਾਣ ਹੈ ਕਿ ਅੱਜ ਉਹਨਾਂ ਦੇ ਇਲਾਕੇ 'ਚੋਂ ਉੱਠ ਕੇ ਦਲਜੀਤ ਸਿੰਘ ਰਾਣਾ ਉਹਨਾਂ ਨੇ ਇੱਕ ਵੱਡਾ ਨਾਮ ਕਮਾਇਆ ਅਤੇ ਉਹਨਾਂ ਵੱਲੋਂ ਵਿਦੇਸ਼ ਦੀ ਧਰਤੀ ਤੇ ਇਸ ਉਮਰ ਦੇ ਵਿੱਚ ਵੀ ਗੋਲਡ ਮੈਡਲ ਜਿੱਤ ਕੇ ਇਹ ਸਿੱਧ ਕੀਤਾ ਹੈ ਕਿ ਸਾਡੇ ਇਸ ਪਿਛੜੇ ਇਲਾਕੇ ਦੇ ਨੌਜਵਾਨ ਅੱਜ ਆਪਣੇ ਬਲਬੂਤੇ ਤੇ ਕੋਈ ਵੀ ਮੁਕਾਮ ਹਾਸਿਲ ਕਰ ਸਕਦੇ ਹਨ। ਉਹਨਾਂ ਕਿਹਾ ਕਿ ਸਾਨੂੰ ਆਪਣੇ ਇਸ ਇਲਾਕੇ ਦੇ ਨੌਜਵਾਨ ਤੇ ਮਾਣ ਹੈ। ਇਸ ਮੌਕੇ ਸਾਡੇ ਨਾਲ ਗੱਲਬਾਤ ਕਰਦਿਆਂ ਡੀਆਈਜੀ ਦਲਜੀਤ ਸਿੰਘ ਰਾਣਾ ਨੇ ਦੱਸਿਆ ਕਿ ਉਹਨਾਂ ਵੱਲੋਂ ਹਮੇਸ਼ਾ ਹੀ ਆਪਣੇ ਟੀਚੇ ਨੂੰ ਮਿੱਥਿਆ ਗਿਆ ਹੈ। ਉਹਨਾਂ ਦੱਸਿਆ ਕਿ ਜੋ USA ਦੇ ਵਿੱਚ ਉਹਨਾਂ ਵੱਲੋਂ ਇਹ ਮੈਡਲ ਹਾਸਿਲ ਕੀਤਾ ਹੈ, ਉਸ ਲਈ ਉਹਨਾਂ ਨੂੰ ਇਸ ਗੱਲ ਦਾ ਮਾਣ ਹੈ ਅਤੇ ਨੌਜਵਾਨ ਨੂੰ ਉਹ ਇਹ ਅਪੀਲ ਕਰਦੇ ਹਨ ਕਿ ਉਹ ਨਸ਼ਿਆਂ ਤੋਂ ਰਹਿਤ ਹੋ ਕੇ ਵੱਧ ਤੋਂ ਵੱਧ ਪੜ੍ਹਾਈ ਅਤੇ ਖੇਡਾਂ ਵੱਲ ਧਿਆਨ ਦੇਣ। ਉਹਨਾਂ ਕਿਹਾ ਕਿ ਉਹ ਇਸ ਗੱਲ ਦੀ ਆਸ ਪ੍ਰਗਟ ਕਰਦੇ ਹਨ ਕਿ ਇਲਾਕੇ ਦੇ ਨੌਜਵਾਨ ਉਹਨਾਂ ਤੋਂ ਵੀ ਵੱਡੇ ਅਹੁਦੇ ਤੇ ਪਹੁੰਚਣਗੇ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਉਹ ਫੋਟੋ ਵੀ ਆ ਜਾਵੇ ਸਭ ਦੀ ਯਾਰ, ਪਤਾ ਨਹੀਂ ਲੱਗਿਆ ਕਰਦਾ। ਉਹ ਬਾ ਖਿੱਚੋ ਸਾਰਿਆਂ ਦੀ ਹੁਣ।
ਉਹ ਨਹੀਂ ਨਹੀਂ, ਹਜੇ ਨਹੀਂ, ਹਾਰ ਪਾਣ ਤੋਂ ਪਹਿਲਾਂ। ਲਾਲੇ ਚਾਚਾ, ਇਹਨੂੰ ਪਾ ਦੇਗਾ, ਹੱਥ ਹੀ ਫੜ ਕੇ ਥੋੜੀ ਰੱਖਣਾ।
ਪਾਓ ਪਾਓ, ਤੂੰ ਕਹ ਵੀਡੀਓ ਬਣ ਰਹੀ ਯਾਰ, ਪਾਓ ਤੁਸੀਂ।
ਪਾਓ ਪਾਓ, ਸਰਪੰਚ ਸਾਹਿਬ ਦੀ ਫਿਰ ਦੇਸੀ। ਚੱਕ ਦੋ, ਚੱਕ ਦੋ, ਪਾਓ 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 ਪਾਓ, ਡਾਕਟਰ ਸਾਹਿਬ ਪਾਓ ਪਾਓ। ਬਸ ਉੱਚੀ ਜਗ੍ਹਾ ਤੇ ਲੈ ਸਭ ਦੀ ਹੁਣ।
ਹਾਂ ਹਾਂ, ਮੈਂ ਕਰ ਲੈਣੀ।
ਜਾਂ ਕੋਠੇ 'ਤੇ ਲੈ ਲੈ।
ਮੈਂ ਕੋਠੇ 'ਤੇ ਚੱਲ ਜਾਣਾ ਉੱਥੇ ਸਾਹਮਣੇ।
ਆਹੋ ਆਹੋ।
ਬੜਾ ਵਧੀਆ ਲੱਗ ਰਿਹਾ। ਜਿਹੜਾ ਮੈਂ ਗਿਆ ਸੀ ਬਰਮਿੰਘਮ USA 'ਚ, ਵਰਲਡ ਪੁਲਿਸ ਗੇਮ ਹੋਈਆਂ ਸੀ, ਉੱਥੇ ਮੈਂ ਗੋਲਡ ਮੈਡਲ ਲਿਆ ਸੀ ਮਾਸਟਰ ਮੀਟ 'ਚ। ਮੈਂ ਜਿੰਨੇ ਵੀ ਨੌਜਵਾਨ ਬੱਚੇ ਆ, ਉਹਨਾਂ ਨੂੰ ਇਹੀ ਕਹੂੰਗਾ ਕਿ ਉਹ ਇਹ ਜਿਹੜਾ ਆਪਣਾ ਟਾਈਮ ਹੈ, ਇਹ ਪੜ੍ਹਾਈ 'ਚ ਅਤੇ ਖੇਡਾਂ ਵੱਲ ਲਾਉਣ, ਕਿਉਂਕਿ ਅੱਜ ਦਾ ਜੋ ਦੌਰ ਹੈ, ਇਹਦੇ ਵਿੱਚ ਕਈ ਬੱਚੇ ਉਰਾਂ ਪਰਾਂ ਨਸ਼ੇ, ਕਈ ਹੋਰ ਚੀਜ਼ਾਂ ਦੇ ਵਿੱਚ ਪੈ ਰਹੇ। ਇਸ ਕਰਕੇ ਮੈਂ ਬੱਚਿਆਂ ਨੂੰ ਇਹੀ ਕਹੂੰਗਾ ਕਿ ਵੱਧ ਤੋਂ ਵੱਧ ਜਿਹੜਾ ਟਾਈਮ ਆ ਗਰਾਊਂਡ ਵਿੱਚ ਜਾਂ ਪੜ੍ਹਾਈ ਵਿੱਚ ਲਾਉਣ, ਤਾਂ ਕਿ ਅਸੀਂ ਆਪਣੇ ਆਪ ਨੂੰ ਅਤੇ ਆਪਣੇ ਦੇਸ਼ ਨੂੰ ਅੱਗੇ ਲੈ ਜਾ ਸਕੀਏ।
ਸਰ, ਕਿੱਦਾਂ ਦਾ ਲੱਗਿਆ ਅੱਜ ਪਿੰਡ ਖਾਸ ਕਰਕੇ ਪਹੁੰਚੇ ਹੋ, ਪਿੰਡ ਇਲਾਕੇ ਦੇ ਲੋਕਾਂ ਵੱਲੋਂ ਵੱਡਾ ਉਤਸ਼ਾਹ ਦੇਖਣ ਨੂੰ ਮਿਲਿਆ, ਲੋਕਾਂ ਨੇ ਸਨਮਾਨ ਕੀਤਾ ਹੈ। ਜਿਹੜੀ ਖਾਸ ਕਰਕੇ ਨਵੇਂ ਨੌਜਵਾਨ ਇੱਥੇ ਆਏ ਆ, ਉਹਨਾਂ ਨੂੰ ਵੀ ਕਾਫੀ ਉਤਸ਼ਾਹ ਮਿਲਿਆ ਹੋਊਗਾ ਕਿ ਜੇ ਇਸ ਤਰੀਕੇ ਨਾਲ ਤੁਹਾਡਾ ਸਨਮਾਨ ਹੋਇਆ, ਇੱਕ ਆਉਣ ਵਾਲੇ ਸਮੇਂ 'ਚ ਉਹਨਾਂ ਦਾ ਵੀ ਹੋਵੇ।
ਮੈਂ ਇਸ ਜਿਹੜਾ ਸਾਡਾ ਇਲਾਕਾ ਹੈ, ਬੜਾ ਪਛੜਿਆ ਇਲਾਕਾ ਹੈ ਅਤੇ ਆਮ ਘਰਾਂ 'ਚੋਂ ਉੱਠ ਕੇ ਗਿਆ, ਅਤੇ ਮੈਨੂੰ ਦੇਖ ਕੇ ਜਿਹੜੇ ਹੋਰ ਬੱਚੇ ਵੀ ਆ, ਉਹ ਵੀ ਮਿਹਨਤ ਕਰਨਗੇ ਤਾਂ ਕਿ ਉਹ ਵੀ ਕੱਲ੍ਹ ਨੂੰ ਹੋਰ ਮੇਰੇ ਤੋਂ ਵੀ ਜ਼ਿਆਦਾ ਵਧੀਆ ਵੱਡੇ ਅਫਸਰ ਬਣਨ। ਅਤੇ ਮੈਂ ਉਹਨਾਂ ਨੂੰ ਇਹੀ ਕਹੂੰਗਾ ਕਿ ਮੈਨੂੰ ਬੜੀ ਖੁਸ਼ੀ ਹੈ ਕਿਉਂਕਿ ਇਲਾਕੇ ਵਾਲਿਆਂ ਨੂੰ ਖੁਸ਼ੀ ਹੋਈ। ਇਲਾਕਾ ਕੀ, ਮੇਰਾ ਘਰ ਹੈ ਸਾਰਾ ਹੀ, ਕਿਉਂਕਿ ਸਾਰੇ ਹੀ ਆਪਣੇ ਹੀ ਹੈ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਇਸ ਕੰਮ।
ਦੇਖੋ ਸਰ, ਸਭ ਤੋਂ ਪਹਿਲੇ ਤਾਂ ਤੁਹਾਡਾ ਇੱਥੇ ਆਉਣ 'ਤੇ ਜੀ ਆਇਆਂ ਨੂੰ। ਬਾਕੀ ਜਿਹੜੇ ਰਾਣਾ ਦਲਜੀਤ ਸਿੰਘ ਜੀ ਅੱਜ ਇੱਥੇ ਆਏ ਹੈ, ਇਹ ਸਾਡੇ ਹਲਕੇ ਦੀ ਆਨ, ਸ਼ਾਨ ਤੇ ਬਾਨ ਹੈ। ਇਹ ਹਲਕੇ ਦਾ ਇੱਕ ਹੋਣਹਾਰ ਬੱਚਾ ਹੋਣ ਦੇ ਨਾਤੇ ਅੱਜ ਲੋਕਾਂ ਦੀ ਇੱਥੇ ਤੁਸੀਂ ਭੀੜ ਦੇਖੀ, ਕਿਸ ਤਰ੍ਹਾਂ ਹੁੰਮ ਹੁਮਾ ਕੇ ਲੋਕ ਆਪਣੀ ਮਰਜ਼ੀ ਨਾਲ ਇੱਥੇ ਆਏ ਹੈ। ਦਲਿਤ ਸਮਾਜ ਦੇ ਬੰਦੇ ਵੀ ਇੱਥੇ ਜਿਹੜੇ ਪੰਜਾਬ ਦੇ ਹੁਣ ਬਣਾਏ ਸੀ, ਉਹਨਾਂ ਨੇ ਵੀ ਆ ਕੇ DIG ਸਾਹਿਬ ਨੂੰ ਇੱਥੇ ਸਨਮਾਨਿਤ ਕੀਤਾ। ਤੇ ਮੈਂ ਸ਼੍ਰੀ ਵਾਹਿਗੁਰੂ ਅੱਗੇ ਇਹ ਬੇਨਤੀ ਕਰਦਾ ਹਾਂ ਕਿ ਇਹ ਇਸੇ ਤਰ੍ਹਾਂ ਸਾਡਾ ਭਰਾ ਦਿਨ ਦੁੱਗਣੀ ਰਾਤ ਚੌਗੁਣੀ ਕਰਦਾ ਰਹੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ।
ਮੈਂ ਇੱਥੇ ਜਿੰਨੇ ਵੀ ਇਹਨਾਂ ਨੂੰ ਮਿਲਣ ਵਾਸਤੇ ਇਹਨਾਂ ਦੇ ਦੋਸਤ, ਮਿੱਤਰ ਤੇ ਇਲਾਕੇ ਦੇ ਮੋਹਤਬਰ ਤੇ ਮਹਾਨ ਬੰਦੇ ਆਏ ਹੈ, ਮੈਨੂੰ ਇੰਨੀ ਖੁਸ਼ੀ ਹੋਈ ਹੈ ਕਿ ਸਾਡਾ ਭਰਾ BJP ਬਣਨ ਤੋਂ ਬਾਅਦ ਅੱਜ ਇੱਥੇ ਦਬੂੜ ਦੇ ਵਿੱਚ ਆਪਣੇ ਪਹੁੰਚੇ ਹੈ ਤੇ ਜਿੰਨੀ ਦੁਨੀਆ ਆਈ ਹੈ, ਮੈਂ ਅੱਜ ਪਹਿਲੀ ਵਾਰੀ ਇੰਨੇ ਮਤਲਬ ਲੋਕਾਂ ਦਾ ਹੁੰਮ ਹੁਮਾ ਕੇ ਆਉਣ ਦਾ ਜੋਸ਼ ਦੇਖਿਆ ਏ। ਤੇ ਇਹ ਸਾਡੇ ਬ੍ਰਦਰ ਸਪੋਰਟਸਮੈਨ ਵੀ ਹੈ ਤੇ ਇੱਕ DGP ਬਣਨ ਤੇ ਇੱਕ ਬੇਦਾਗ ਅਫਸਰ ਵੀ ਹੈ। ਮੈਂ ਇਸ ਚੀਜ਼ ਨੂੰ ਮੰਨਦਾ ਏ, ਅਸੀਂ ਇਹਨਾਂ ਨੂੰ ਮਿਲਦੇ ਰਹਿੰਦੇ ਸੀਗੇ ਤੇ ਅੱਜ ਇੱਥੇ ਦੁਨੀਆ ਇੰਨੀ ਆਈ ਕਿ ਬਹੁਤ ਬੜਾ ਇਕੱਠ ਹੈ, ਠਾਠਾਂ ਮਾਰਦਾ, ਬਾਹਰ ਖੜ੍ਹਨ ਨੂੰ ਜਗ੍ਹਾ ਨਹੀਂ ਹੈ। ਬਹੁਤ ਖੁਸ਼ੀ ਦੀ ਗੱਲ ਹੈ। ਮੈਂ ਬਾਕੀ ਭੀਰੀ ਜੀ ਨੇ, ਸਾਡੇ ਭਾਈ ਸਾਹਿਬ ਨੇ ਕਾਫੀ ਉਹਨਾਂ ਬਾਰੇ ਮਤਲਬ ਚਰਚਾ ਕੀਤੀ ਹੈ ਤੇ ਮੈਂ ਇਹੀ ਕਹਿਣਾ, ਕੁਛ ਹੀ ਕਹਿੰਦਾ ਹੋਇਆ ਵੀ ਸਾਡਾ ਭਰਾ ਬੁਲੰਦੀਆਂ 'ਤੇ ਪਹੁੰਚੇ, ਸਾਰੀ ਦੁਨੀਆ ਉਹਦੇ ਨਾਲ ਹੈ, ਉਤਸ਼ਾਹ ਦੇ ਨਾਲ ਆਏ ਆ ਇੱਥੇ। ਧੰਨਵਾਦ।
ਲੋਕਾਂ ਨੇ ਕੀਤਾ ਹੈ।
ਬਹੁਤ ਵਧੀਆ ਰਾਣਾ ਜੀ, ਜਿਹੜਾ ਇਹ ਅੱਜ DIG ਸਾਹਿਬ ਦੇ ਆਉਣ ਤੇ, ਸਾਡੇ ਪਰਿਵਾਰਕ ਮੈਂਬਰ ਦੇ ਆਉਣ ਦੇ ਇਲਾਕੇ ਦੇ ਵਿੱਚ ਜਿਹੜਾ ਮੈਂ ਜੋਸ਼ ਦੇਖਿਆ ਉਹਨਾਂ ਦੇ, ਜਿਹੜਾ ਪਿੰਡ ਵਾਸੀਆਂ ਨੇ ਤੇ ਸ਼ਹਿਰ ਵਾਸੀਆਂ ਤੇ ਇਲਾਕਾ ਵਾਸੀਆਂ ਨੇ ਇੱਥੇ ਇਕੱਠੇ ਹੋ ਕੇ ਉਹਨਾਂ ਨੂੰ ਜਿਹੜਾ ਸਨਮਾਨਿਤ ਕੀਤਾ ਏ, ਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਮੂਹ ਇਲਾਕੇ ਦਾ ਜਿਹੜਾ ਏ ਧੰਨਵਾਦ ਕਰਦਾ ਹਾਂ।